ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਲਾਰ ਮਹੱਲਾ ਪਹਿਲਾ। ਚਾਤ੍ਰਿਕ ਮੀਨ ਜਲ ਹੀ ਤੇ ਸੁਖ ਪਾਵੈ, ਸਾਰੰਗ ਸ਼ਬਦ ਸੁਹਾਈ। ਰੈਨ ਬਬੀਹਾ ਬੋਲਿਓ ਮੇਰੀ ਮਾਈ। ਰਹਾਉ। ਪ੍ਰਿਅ ਸਿਉ ਪ੍ਰੀਤ ਨ ਉਲਟੈ ਕਬਹੂ, ਜੋ ਤੈ ਭਾਵੈ ਸਾਈ। ਨੀਂਦ ਗਈ ਹਉਮੈ ਤਨ ਥਾਕੀ, ਸਚ ਮਤ ਹਿਰਦੈ ਸਮਾਈ। ਰੂਖੀ ਬਿਰਖੀ ਊਢੋ ਭੂਖਾ, ਪੀਵਾ ਨਾਮ ਸੁਭਾਈ। ਲੋਚਨ ਤਾਰ ਲਲਤਾ ਬਿਲ ਲਾਤੀ, ਦਰਸ਼ਨ ਪਿਆਸ ਰਜਾਈ। ਪ੍ਰਿਅ ਬਿਨ ਸ਼ਿੰਗਾਰ ਕਰੀ ਤੇਤਾ ਤਨ, ਤਾਪੈ ਕਾਪਰ ਅੰਗ ਨਾ ਸੁਹਾਈ। ਆਪਣੇ ਪਿਆਰੇ ਬਿਨ ਇਕ ਖਿਨ ਰਹਿ ਨਾ ਸਕੋ, ਬਿਨ ਮਿਲੇ ਨੀਂਦ ਨ ਪਾਈ। ਪਿਰਨ ਜੀਕ ਨ ਬੂਝੈ ਬਪੁੜੀ, ਸਤਿਗੁਰ ਦੀਆ ਦਿਖਾਈ। ਸਹਿਜ ਮਿਲਿਆ ਤਬ ਹੀ ਸੁਖ ਪਾਇਆ, ਤ੍ਰਿਸ਼ਨਾ ਸ਼ਬਦ ਬੁਝਾਈ। ਕਹੋ ਨਾਨਕ ਤੁਝ ਤੇ ਮਨ ਮਾਨਿਆ, ਕੀਮਤ ਕਹਿਨ ਨ ਜਾਈ। ਮਲਾਰ ਮਹੱਲਾ ਪਹਿਲਾ। ਅਸ਼ਟਪਦੀਆਂ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਖਲੀ ਊਂਡੀ ਜਲ ਭਰ ਨਾਲ, ਡੂਗਰ ਊਚੋ ਗੜ ਪਾਤਾਲ। ਸਾਗਰ ਸੀਤਲ ਗੁਰ ਸ਼ਬਦ ਵਿਚਾਰ, ਮਾਰਗ ਮੁਕਤਾ ਹਉਮੈ ਮਾਰ। ਮੈਂ ਅੰਧਲੇ ਨਾਵੈ ਕੀ ਜੋਤ, ਨਾਮ ਆਧਾਰ ਚੱਲਾਂ ਗੁਰ ਕੈ ਭੈ ਭੇਤ। ਰਹਾਉ। ਸਤਿਗੁਰ ਸ਼ਬਦੀ ਪਾਦਰ ਜਾਣ, ਗੁਰ ਕੈ ਤਕੀਐ ਸਾਚੈ ਤਾਣ। ਨਾਮ ਸਮਾਲਸ ਰੂੜੀ ਬਾਣ, ਥੈ ਭਾਵੈ ਦਰ ਲਹਿਸ ਪਿਰਾਣ। ਊਂਡਾ ਬੈਸਾ ਏਕ ਲਿਵ ਤਾਰ, ਗੁਰ ਕੈ ਸ਼ਬਦ ਨਾਮ ਆਧਾਰ। ਨਾ ਜਲ ਡੂੰਗਰ ਨਾ ਉੱਚੀ ਧਾਰ, ਨਿਜ ਘਰ ਵਾਸਾ ਤਹ ਮਗ ਨਾ ਚਾਲਣ ਹਾਰ। ਜਿਤ ਘਰ ਵਸੈ ਤੂੰ ਹੈ ਬਿਧ ਜਾਣੈ, ਬੀਜੋ ਮਹਿਲ ਨ ਜਾਪੈ। ਸਤਿਗੁਰ ਬਾਝੋਂ ਸਮਝ ਨ ਹੋਵੀ, ਸਭ ਜਗ ਦਬਿਆ ਛਾਪੈ। ਕਰਨ ਪਲਾਵ ਕਰੈ ਬਿਲ ਲਾਤੋਂ, ਬਿਨ ਗੁਰ ਨਾਮ ਨ ਜਾਪੈ। ਪਲ ਪੰਕਜ ਮਹਿ ਨਾਮ ਛਡਾਏ, ਜੇ ਗੁਰ ਸ਼ਬਦ ਸਿਝਾਪੈ। ਇਕ ਮੂਰਖ ਅੰਧੇ ਮੁਗਧ ਗਵਾਰ, ਇਕ ਸਤਿਗੁਰ ਕੈ ਭੈ ਨਾਮ ਆਧਾਰ। ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦੁਆਰ। ਨਾਮ ਭੈ ਭਾਏ ਹਿਰਦੈ ਵਸਾਹੀ, ਗੁਰ ਕਰਣੀ ਸਚ ਬਾਣੀ। ਇੰਦ ਵਰਸੈ ਧਰਤ ਸੁਹਾਵੀ, ਘਟ ਘਟ ਜੋਤ ਸਮਾਣੀ। ਕਾਲਰ ਬੀਜਸ ਦੁਰਮਤਿ ਐਸੀ, ਨਿਗੁਰੇ ਕੀ ਨਿਸ਼ਾਨੀ। ਸਤਿਗੁਰ ਬਾਝੋਂ ਘੋਰ ਅੰਧਾਰਾ, ਡੂਬ ਮੋਏ ਬਿਨ ਪਾਣੀ। ਜੋ ਕਿਛ ਕੀਨੋ ਸੋ ਪ੍ਰਭੂ ਰਜਾਇ, ਜੋ ਧੁਰ ਲਿਖਿਆ ਸੋ ਮੇਟਣਾ ਨਾ ਜਾਏ। ਹੁਕਮੇ ਬਾਧਾ ਕਾਰ ਕਮਾਏ, ਏਕ ਸ਼ਬਦ ਰਾਚੈ ਸੱਚ ਸਮਾਏ।
ਚੌ ਦਿਸ ਹੁਕਮ ਵਰਤੈ ਪ੍ਰਭ ਤੇਰਾ, ਚੌ ਦਿਸ ਨਾਮ ਪਤਾਲੰ। ਸਭ ਮੈਂ ਸ਼ਬਦ ਵਰਤੈ ਪ੍ਰਭ ਸਾਚਾ, ਕਰਮ ਮਿਲੈ ਬਇਆਲੰ। ਜਾਮਣ ਮਰਣਾ ਦੀਸੈ ਸਿਰ ਊਭਉ, ਖੁਦਿਆ ਨਿੰਦਰਾ ਕਾਲੰ। ਨਾਨਕ ਨਾਮ ਮਿਲੈ ਮਨ ਭਾਵੈ, ਸਾਚੀ ਨਦਰ ਰਸਾਲੰ। ਮਲਾਰ ਮਹੱਲਾ ਪਹਿਲਾ। ਮਰਨ ਮੁਕਤ ਗਤ ਸਾਰ ਨ ਜਾਣੈ, ਕੰਠੇ ਬੈਠੀ ਗੁਰ ਸ਼ਬਦ ਪਛਾਨੈ। ਤੂੰ ਕੈਸੇ ਆੜ ਫਾਥੀ ਜਾਲ, ਅਲਖ ਨ ਜਾਚੈ ਹਿਰਦੈ ਸਮਾਲ। ਰਹਾਉ। ਏਕ ਜੀ ਕੈ ਜੀਆ ਖਾਹੀ, ਜਲ ਧਰਤੀ ਬੂਡੀ ਜਲ ਮਾਹੀ। ਸਰਬ ਜੀ ਕੀਏ ਪ੍ਰਤਪਾਨੀ, ਜਬ ਪਕੜੀ ਤਬ ਹੀ ਪਛਤਾਨੀ। ਜਬ ਗਲ ਫਾਸ ਪੜੀ ਅਤ ਭਾਰੀ, ਊੜ ਨ ਸਾਕੈ ਪੰਖ ਪਸਾਰੀ। ਰਸ ਚੁਗੈ ਮਨਮੁਖ ਗਾਵਾਰ, ਹਾਥੀ ਛੂਟੈ ਗੁਣ ਗਿਆਨ ਵਿਚਾਰ। ਸਤਿਗੁਰ ਸੇਵ ਤੂਟੈ ਜਮਕਾਲ, ਹਿਰਦੈ ਸਾਚਾ ਸ਼ਬਦ ਸਮਾਲ। ਗੁਰਮਤਿ ਸਾਚੀ ਸ਼ਬਦ ਹੈ ਸਾਰ, ਹਰ ਕਾ ਨਾਮ ਰਖੈ ਉਰ ਧਾਰ। ਸੇ ਦੁਖ ਆਗੈ ਜੇ ਭੋਗ ਬਿਲਾਸੇ, ਨਾਨਕ ਮੁਕਤ ਨਹੀਂ ਬਿਨ ਨਾਵੈ ਸਾਚੇ। ਮਲਾਰ ਮਹੱਲਾ ਤੀਜਾ ਅਸ਼ਟਪਦੀਆਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਮ ਹੋਵੈ ਤਾਂ ਸਤਿਗੁਰ ਪਾਈਐ, ਵਿਣ ਕਰਮੈ ਪਾਇਆ ਨਾ ਜਾਏ। ਸਤਿਗੁਰ ਮਿਲਿਆ ਕੰਚਨ ਹੋਈਐ, ਜਾਂ ਹਰ ਕੀ ਹੋਏ ਰਜਾਏ। ਮਨ ਮੇਰੇ ਹਰ ਹਰ ਨਾਮ ਚਿਤ ਲਾਏ, ਸਤਿਗੁਰ ਤੇ ਹਰ ਪਾਈਐ ਸਾਚਾ, ਹਰ ਸਿਉ ਰਹੈ ਸਮਾਏ। ਰਹਾਉ। ਸਤਿਗੁਰ ਤੇ ਗਿਆਨ ਉਪਜੈ, ਤਾਂ ਇਹ ਸੰਸਾ ਜਾਏ। ਸਤਿਗੁਰ ਤੇ ਹਰ ਬੂਝੀਐ, ਗਰਭ ਜੋਨੀ ਨਹਿ ਪਾਏ। ਗੁਰ ਪ੍ਰਸਾਦੀ ਜੀਵਤ ਮਰੈ, ਮਰ ਜੀਵੈ ਸ਼ਬਦ ਕਮਾਏ। ਮੁਕਤ ਦੁਆਰਾ ਸੋਈ ਪਾਏ, ਜੇ ਵਿੱਚੋਂ ਆਪ ਗਵਾਏ। ਗੁਰ ਪ੍ਰਸਾਦੀ ਸਿਵ ਘਰ ਜੰਮੈ, ਵਿੱਚੋਂ ਸਖਤ ਗਵਾਏ। ਅਚਰ ਚਰੈ ਵਿਵੇਕ ਬੁੱਧ ਪਾਏ, ਪੁਰਖੈ ਪੁਰਖ ਮਿਲਾਏ। ਧਾਤੁਰ ਬਾਜੀ ਸੰਸਾਰ ਅਚੇਤ ਹੈ, ਚੱਲੈ ਮੂਲ ਗਵਾਏ। ਲਾਹਾ ਹਰ ਸਤ ਸੰਗਤ ਪਾਈਐ, ਕਰਮੀ ਪੱਲੇ ਪਾਏ। ਸਤਿਗੁਰ ਵਿਣ ਕਿਨੈ ਨਾ ਪਾਇਆ, ਮਨ ਵੇਖੋ ਹਿਰਦੈ ਵਿਚਾਰ। ਵਡਭਾਗੀ ਗੁਰ ਪਾਇਆ, ਭਵਜਲ ਉਤਰੇ ਪਾਰ। ਹਰ ਨਾਮਾ ਹਰ ਟੇਕ ਹੈ, ਹਰ ਹਰ ਨਾਮ ਆਧਾਰ। ਕਿਰਪਾ ਕਰੋ ਗੁਰ ਮੇਲੋ ਹਰ ਜੀਉ, ਪਾਵੋ ਮੋਖ ਦਵਾਰ। ਮਸਤਕ ਲਲਾਟ ਲਿਖਿਆ, ਧੁਰ ਠਾਕੁਰ ਮੇਟਣਾ ਨਾ ਜਾਏ। ਨਾਨਕ ਸੇ ਜਨ ਪੂਰਨ ਹੋਏ, ਜਿਨ ਹਰ ਭਾਣਾ ਪਾਏ। ਮਲਾਰ ਮਹੱਲਾ ਤੀਜਾ। ਵੇਦ ਬਾਣੀ ਜਗ ਵਰਤਦਾ, ਤ੍ਰੈ ਗੁਣ ਕਰੇ ਵਿਚਾਰ। ਬਿਨ ਨਾਵੈ ਜਮ ਡੰਡ ਸਹੈ, ਮਰ ਜਨਮੈ ਵਾਰੋ ਵਾਰ। ਸਤਿਗੁਰ ਭੇਟੇ ਮੁਕਤ ਹੋਏ, ਪਾਏ ਮੋਖ ਦੁਆਰ।
ਮਨ ਰੇ ਸਤਿਗੁਰ ਸੇਵ ਸਮਾਏ, ਵੱਡਾ ਭਾਗ ਗੁਰ ਪੂਰਾ ਪਾਇਆ। ਹਰ ਹਰ ਨਾਮ ਧਿਆਏ ਰਹਾਉ। ਹਰਿ ਆਪਣੇ ਭਾਣੈ ਸ੍ਰਿਸ਼ਟ ਉਪਾਈ, ਹਰਿ ਆਪੇ ਦੇ ਆਧਾਰ। ਹਰਿ ਆਪਣੇ ਭਾਣੈ ਮਨ ਨਿਰਮਲ ਕੀਆ, ਹਰ ਸਿਉ ਲਾਗਾ ਪਿਆਰ। ਹਰ ਕੈ ਭਾਣੈ ਸਤਿਗੁਰ ਭੇਟਿਆ, ਸਭ ਜਨਮ ਸਵਾਰਨ ਹਾਰ। ਵਾਹੋ ਵਾਹੋ ਬਾਣੀ ਸਤ ਹੈ, ਗੁਰਮੁਖ ਬੂਝੈ ਕੋਏ। ਵਾਹੋ ਵਾਹੋ ਕਰ ਪ੍ਰਭ ਸਾਲਾਹੀਐ, ਤਿਸ ਜੇਵਡ ਅਵਰ ਨ ਕੋਏ। ਆਪੇ ਬਖਸ਼ੇ ਮੇਲ ਲਏ, ਕਰਮ ਪ੍ਰਾਪਤ ਹੋਏ। ਸਾਚਾ ਸਾਹਿਬ ਮਾਹਰੋ, ਸਤਿਗੁਰ ਦੀਆ ਦਿਖਾਏ। ਅੰਮ੍ਰਿਤ ਵਰਸੈ ਮਨ ਸੰਤੋਖੀਐ, ਸੱਚ ਰਹੈ ਲਿਵ ਲਾਏ। ਹਰ ਕੈ ਨਾਇ ਸਦਾ ਹਰੀਆਵਲੀ, ਫਿਰ ਸੁੱਕੈ ਨਾ ਕੁਮਲਾਏ। ਬਿਨ ਸਤਿਗੁਰ ਕਿਨੈ ਨ ਪਾਇਓ, ਮਨ ਵੇਖੋ ਕੋ ਪਤੀਆਏ। ਹਰ ਕਿਰਪਾ ਤੇ ਸਤਿਗੁਰ ਪਾਈਐ, ਭੇਟੈ ਸਹਿਜ ਸੁਭਾਏ। ਮਨਮੁਖ ਭਰਮ ਭੁਲਾਇਆ, ਬਿਨ ਭਾਗਾਂ ਹਰ ਧਨ ਨਾ ਪਾਏ। ਤ੍ਰੈ ਗੁਣ ਸਭਾ ਧਾਤ ਹੈ, ਪੜ ਪੜ ਕਰੈ ਵਿਚਾਰ। ਮੁਕਤ ਕਦੇ ਨਾ ਹੋਵਈ, ਨਹਿ ਪਾਇਨ ਮੋਖ ਦੁਆਰ। ਬਿਨ ਸਤਿਗੁਰ ਬੰਧਨ ਨਾ ਟੁਟਈ, ਨਾਮ ਨ ਲਗੈ ਪਿਆਰ। ਪੜ ਪੜ ਪੰਡਤ ਮੋਨੀ ਥਕੇ, ਵੇਦਾਂ ਕਾ ਅਭਿਆਸ। ਹਰ ਨਾਮ ਚਿਤ ਨ ਆਵਈ, ਨਹਿ ਨਿਜ ਘਰ ਹੋਵੈ ਵਾਸ। ਜਮ ਕਾਲ ਸਿਰੋ ਨਾ ਉਤਰੈ, ਅੰਤਰ ਕਪਟ ਵਿਨਾਸ਼। ਹਰ ਨਾਮੈ ਨੋ ਸਭ ਕੋ ਪ੍ਰਤਾਪਦਾ, ਮਿਣ ਭਾਗਾਂ ਪਾਇਆ ਨਾ ਜਾਏ। ਨਦਰ ਕਰੇ ਗੁਰ ਭੇਟੀਐ, ਹਰ ਨਾਮ ਵਸੈ ਮਨ ਆਏ। ਨਾਨਕ ਨਾਮੇ ਹੀ ਪਤਿ ਉਪਜੈ, ਹਰ ਸਿਉ ਰਹਾ ਸਮਾਏ। ਮਲਾਰ ਮਹੱਲਾ ਤੀਜਾ, ਅਸ਼ਟਪਦੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਹਰ ਕਿਰਪਾ ਕਰੇ ਗੁਰ ਕੀ ਕਾਰੈ ਲਾਏ, ਦੁਖ ਪਲਰ ਹਰ ਨਾਮ ਵਸਾਏ। ਸਾਚੀ ਗਤ ਸਾਚੈ ਚਿਤ ਲਾਏ, ਗੁਰ ਕੀ ਬਾਣੀ ਸ਼ਬਦ ਸੁਣਾਏ। ਮਨ ਮੇਰੇ ਹਰ ਹਰ ਸੇਵ ਨਿਧਾਨ, ਗੁਰ ਕਿਰਪਾ ਤੇ ਹਰ ਧਨ ਪਾਈਐ। ਅਨਦਿਨ ਲਾਗੈ ਸਹਿਜ ਧਿਆਨ ਰਹਾਉ। ਬਿਨ ਪਿਰ ਕਾਮਣ ਕਰੇ ਸ਼ਿੰਗਾਰ, ਦੋਹ ਚਾਰਣੀ ਕਹੀਐ ਨਿਤ ਹੋਏ ਖੁਆਰ। ਮਨਮੁਖ ਕਾਏ ਬਾਦ ਆਚਾਰ, ਬਹੁ ਕਰਮ ਦ੍ਰਿੜਾਵੈ ਨਾਮ ਵਿਸਾਰ। ਗੁਰਮੁਖ ਕਾਮਣ ਬਣਿਆ ਸ਼ਿੰਗਾਰ, ਸ਼ਬਦੇ ਪਿਰ ਰਾਖਿਆ ਉਰ ਧਾਰ। ਏਕ ਪਛਾਣੈ ਹਉ ਮੈਂ ਮਾਰ, ਸੋਭਾਵੰਤੀ ਕਹੀਐ ਨਾਰ। ਬਿਨ ਗੁਰ ਦਾਤੇ ਕਿਨੈ ਨ ਪਾਇਆ, ਮਨਮੁਖ ਲੋਭ ਦੂਜੈ ਲੋਭਾਇਆ। ਐਸੇ ਗਿਆਨੀ ਬੂਝੋ ਕੋਏ, ਬਿਨ ਗੁਰ ਭੇਟੇ ਮੁਕਤ ਨ ਹੋਏ। ਕਹਿ ਕਹਿ ਕਹਿਣ ਕਹੈ ਸਭ ਕੋਏ, ਬਿਨ ਮਨ ਮੂਏ ਭਗਤ ਨ ਹੋਏ। ਗਿਆਨਮਤੀ ਕਮਲ ਪਰਗਾਸ, ਤਿਤ ਘਟ ਨਾਮੈ ਨਾਮ ਨਿਵਾਸ।
ਹਉਮੈ ਭਗਤ ਕਰੇ ਸਭ ਕੋਏ, ਨਾ ਮਨ ਭੀਜੈ ਨਾ ਸੁਖ ਹੋਏ। ਕਹਿ ਕਹਿ ਕਹਿਣ ਆਪ ਜਣਾਏ, ਬਿਰਥੀ ਭਗਤ ਸਭ ਜਨਮ ਗਵਾਏ। ਸੇ ਭਗਤ ਸਤਿਗੁਰ ਮਨ ਭਾਏ, ਅਨਦਿਨ ਨਾਮ ਰਹੇ ਲਿਵ ਲਾਏ। ਸਦ ਹੀ ਨਾਮ ਵੇਖੈ ਹਜੂਰ, ਗੁਰ ਕੈ ਸ਼ਬਦ ਰਹਿਆ ਭਰਪੂਰ। ਆਪੇ ਬਖਸ਼ੇ ਦੇ ਪਿਆਰ, ਹਉਮੈ ਰੋਗ ਵੱਡਾ ਸੰਸਾਰ। ਗੁਰ ਕਿਰਪਾ ਤੇ ਇਹ ਰੋਗ ਜਾਏ, ਨਾਨਕ ਸਾਚੇ ਸਾਚ ਸਮਾਏ। ਰਾਗ ਮਲਾਰ ਛੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰੀਤਮ ਪ੍ਰੇਮ ਭਗਤ ਕੇ ਦਾਤੇ, ਆਪਣੇ ਜਨ ਸੰਗ ਰਾਤੇ। ਜਨ ਸੰਗ ਰਾਤੇ ਦਿਨ ਸਰਾਤੇ, ਇਕ ਨਿਮਖ ਮਨੋ ਨਾ ਵਿਸਰੈ। ਗੋਪਾਲ ਗੁਣ ਨਿਧ ਸਦਾ ਸੰਗੇ, ਸਰਬ ਗੁਣ ਜਗਦੀਸ਼ਰੈ। ਮਨ ਮੋਹਿ ਲੀਨਾ ਚਰਨ ਸੰਗੇ, ਨਾਮ ਰਸ ਜਨ ਮਾਤੇ। ਨਾਨਕ ਪ੍ਰੀਤਮ ਕਿਰਪਾਲ ਸਦਹੂੰ, ਕਿਨੈ ਕੋਟ ਮਦੇ ਜਾਤੇ। ਪ੍ਰੀਤਮ ਤੇਰੀ ਗਤ ਅਗਮ ਅਪਾਰੇ, ਮਹਾ ਪਤਿਤ ਤੁਮ ਤਾਰੇ। ਪਤਿਤ ਪਾਵਨ ਭਗਤ ਵਛਲ, ਕਿਰਪਾ ਸਿੰਧ ਸੁਆਮੀਆਂ। ਸੰਤ ਸੰਗੇ ਭਜਨ ਸੰਗੇ, ਰਉ ਸਦਾ ਅੰਤਰ ਜਾਮੀਆਂ। ਕੋਟ ਜਨਮ ਪਰਮੰਤ ਜੋਨੀ, ਤੇ ਨਾਮ ਸਿਮਰਤ ਤਾਰੇ। ਨਾਨਕ ਦਰਸ ਪਿਆਸ ਹਰ ਜੀਉ, ਆਪ ਲਿਹੋ ਸਮਾਰੇ। ਹਰ ਚਰਨ ਕਮਲ ਮਨ ਲੀਨਾ, ਪ੍ਰਭ ਜਨ ਜਨ ਤੇਰੇ ਮੀਨਾ। ਜਲ ਮੀਨ ਪ੍ਰਭ ਜੀਉ ਏਕ ਤੂੰ ਹੈ, ਭਿੰਨ ਆਨ ਨਾ ਜਾਣੀਐ। ਗਹਿ ਭੁਜਾ ਲੇਵੋ ਨਾਮ ਦੇਵੋ, ਤਉ ਪ੍ਰਸਾਦੀ ਮਾਨੀਐ। ਭਜ ਸਾਧ ਸੰਗੇ ਕਰੰਗੇ, ਕਿਰਪਾਲ ਗੋਬਿੰਦ ਦੀਨਾ। ਅਨਾਥ ਨੀਚ ਸਰਣਾਏ ਨਾਨਕ, ਕਰਮ ਆਪਣਾ ਚੀਨਾ। ਆਪਸ ਕੋ ਆਪ ਮਿਲਾਇਆ, ਭਰਮ ਭੰਜਨ ਹਰ ਰਾਇਆ। ਅਚਰਜ ਸੁਆਮੀ ਅੰਤਰਜਾਮੀ, ਮਿਲੇ ਗੁਣ ਨਿਧ ਪਿਆਰਿਆ। ਮਹਾ ਮੰਗਲ ਸੂਖ ਉਪਜੇ, ਗੋਬਿੰਦ ਗੁਣ ਨਿਤ ਸਾਰਿਆ। ਮਿਲ ਸੰਗ ਸੋਹੇ ਦੇਖ ਮੋਹੇ, ਪੁਰਬ ਲਿਖਿਆ ਪਾਇਆ। ਬਿਨਵੰਤ ਨਾਨਕ ਸ਼ਰਨ ਤਿਨ ਕੀ, ਜਿਨੀ ਹਰ ਹਰ ਧਿਆਇਆ। ਵਾਰ ਮਲਾਰ ਕੀ ਮਹੱਲਾ ਪਹਿਲਾ। ਰਾਣੇ ਕੈਲਾਸ਼ ਤਥਾ ਮਾਲ ਦੇ ਕੀ ਧੁਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਗੁਰ ਮਿਲਿਆ ਮਨ ਰਹਿਸੀਐ, ਜਿਉ ਵੁਠੈ ਧਰਨ ਸ਼ਿੰਗਾਰ। ਸਭ ਦਿਸੈ ਹਰੀਆਵਲੀ, ਸਰ ਭਰੇ ਸੁਪਰ ਤਾਲ। ਅੰਦਰ ਰਚੈ ਸਚ ਰੰਗ ਜਿਉ ਮਜੀਠੈ ਲਾਲ।
ਕਮਲ ਵਿਗਸੈ ਸਚ ਮਨ ਗੁਰ ਕੈ ਸ਼ਬਦ ਨਿਹਾਲ। ਮਨਮੁਖ ਦੂਜੀ ਤਰਫ ਹੈ ਵੇਖੋ ਨਦਰ ਨਿਹਾਲ। ਫਾਹੀ ਫਾਥੇ ਮਿਰਗ ਜਿਉ ਸਿਰ ਦੀਸੈ ਜਮਕਾਲ। ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ ਕਾਮ ਕ੍ਰੋਧ ਵਿਕਰਾਲ। ਇਨੀ ਅੱਖੀ ਨਦਰ ਨਾ ਆਵਈ ਜਿਚਰ ਸ਼ਬਦ ਨ ਕਰੇ ਵਿਚਾਰ। ਤੁਧ ਭਾਵੈ ਸੰਤੋਖੀਆਂ ਚੂਕੈ ਆਲ ਜੰਜਾਲ। ਮੂਲ ਰਹੈ ਗੁਰ ਸੇਵਿਆ ਗੁਰ ਪੌੜੀ ਬੋਹਿਥ। ਨਾਨਕ ਲੱਗੀ ਤਤ ਲੈ ਤੂੰ ਸੱਚਾ ਮਨ ਸੱਚ। ਮਹੱਲਾ ਪਹਿਲਾ। ਏਕੋ ਪਾਦਰ ਹੇਕ ਦਰ ਗੁਰ ਪੌੜੀ ਨਿਜ ਥਾਨ। ਰੂੜੋ ਠਾਕੁਰ ਨਾਨਕਾ ਸਭ ਸੁਖ ਸਾਚੋ ਨਾਮ। ਪੌੜੀ। ਆਪੀ ਨੈ ਆਪ ਸਾਜ ਆਪ ਪਛਾਣਿਆ। ਅੰਬਰ ਧਰਤ ਵਿਛੋੜ ਚੰਦੋਆ ਤਾਣਿਆ। ਵਿਣ ਥੰਮਾ ਗਗਨ ਰਹਾਏ ਸ਼ਬਦ ਨਿਸ਼ਾਣਿਆ। ਸੂਰਜ ਚੰਦ ਉਪਾਏ ਜੋਤ ਸਮਾਣਿਆ। ਕੀਏ ਰਾਤ ਦਿਨ ਅੰਤ ਚੋਜ ਵਿਡਾਣਿਆ। ਤੀਰਥ ਧਰਮ ਵਿਚਾਰ ਨਾਵਣ ਪੁਰਵਾਣਿਆ। ਤੁਧ ਸਰ ਅਵਰ ਨ ਕੋਏ ਕੇ ਆਖ ਵਖਾਣਿਆ। ਸੱਚਾ ਤਖਤ ਨਿਵਾਸ ਹੋਰ ਆਵਣ ਜਾਣਿਆ। ਸ਼ਲੋਕ ਮਹੱਲਾ ਪਹਿਲਾ। ਨਾਨਕ ਸਾਵਣ ਜੇ ਵਸੈ ਚਉ ਮਾਹਾ ਹੋਏ। ਨਾਗਾ ਮਿਰਗਾ ਮੱਛੀਆਂ ਰਸੀਆਂ ਘਰ ਧਨ ਹੋਏ। ਮਹੱਲਾ ਪਹਿਲਾ। ਨਾਨਕ ਸਾਵਣ ਜੇ ਵਸੈ ਚਉ ਵਿਛੋੜਾ ਹੋਏ। ਗਾਈ ਪੁੱਤਾ ਨਿਰਧਨਾ ਪੰਥੀ ਚਾਕਰ ਹੋਏ। ਪੌੜੀ। ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ। ਬੈਠਾ ਤਾੜੀ ਲਾਏ ਕਵਲ ਛਪਾਇਆ। ਬ੍ਰਹਮੈ ਵੱਡਾ ਕਹਾਏ ਅੰਤ ਨ ਪਾਇਆ। ਨਾ ਤਿਸ ਬਾਪ ਨ ਮਾਏ ਕਿਨ ਤੂੰ ਜਾਇਆ। ਨਾ ਤਿਸ ਰੂਪ ਨ ਰੇਖ ਵਰਣ ਸੁਭਾਇਆ। ਨਾ ਤਿਸ ਭੁਖ ਪਿਆਸ ਰਜਾ ਧਾਇਆ। ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ। ਸੱਚੇ ਹੀ ਪਤੀਆਏ ਸੱਚ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਹਾਂ। ਭੋਲਾ ਵੈਦ ਨ ਜਾਣਈ ਕਰਕ ਕਲੇਜੇ ਮਾਹਿ। ਮਹੱਲਾ ਦੂਜਾ। ਵੈਦਾ ਵੈਦ ਸੁਵੈਦ ਤੂੰ ਪਹਿਲਾ ਰੋਗ ਪਛਾਣ। ਐਸਾ ਦਾਰੂ ਲੋੜ ਲਹੋ ਜਿਤ ਵੰਜੈ ਰੋਗਾਂ ਘਾਣ। ਜਿਤ ਦਾਰੂ ਰੋਗ ਉਠਿਐ ਤਨ ਸੁਖ ਵਸੈ ਆਏ। ਰੋਗ ਗਵਾਏ ਹੈ ਆਪਣਾ ਤਾਂ ਨਾਨਕ ਵੈਦ ਸਦਾਏ। ਪੌੜੀ। ਬ੍ਰਹਮਾ ਵਿਸ਼ਨ ਮਹੇਸ਼ ਦੇਵ ਉਪਾਇਆ। ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ। ਦਸ ਅਵਤਾਰੀ RAM ਰਾਜਾ ਆਇਆ, ਦੈਂਤਾ ਮਾਰੇ ਧਾਏ ਹੁਕਮ ਸਬਾਇਆ। ਈਸ਼ ਮਹੇਸ਼ਰ ਸੇਵ ਤਿਨੀ ਅੰਤ ਨਾ ਪਾਇਆ, ਸੱਚੀ ਕੀਮਤ ਪਾਏ ਤਖਤ ਰਚਾਇਆ। ਦੁਨੀਆ ਧੰਦੈ ਲਾਏ ਆਪ ਛਪਾਇਆ, ਧਰਮ ਕਰਾਏ ਕਰਮ ਧੁਰੋਂ ਫੁਰਮਾਇਆ। ਸ਼ਲੋਕ ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ ਕੰਤੈ ਚਿਤ ਕਰੇਹੁ, ਨਾਨਕ ਝੂਰ ਮਰੈ ਦੁਹਾਗਣੀ ਜਿਨ ਅਵਰੀ ਲਾਗਾ ਨੇਹੁ। ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ ਜਲ ਹਰ ਬਰਸਨ ਹਾਰ, ਨਾਨਕ ਸੁਖ ਸਵਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਪੌੜੀ। ਆਪੇ ਛਿੰਝ ਪਵਾਏ ਮਲਾ ਖਾੜਾ ਰਚਿਆ, ਲੱਥੇ ਭੜਥੂ ਪਾਏ ਗੁਰਮੁਖ ਮਚਿਆ। ਮਨਮੁਖ ਮਾਰੇ ਪਛਾੜ ਮੂਰਖ ਕੱਚਿਆ, ਆਪ ਭਿੜੈ ਮਾਰੇ ਆਪ ਆਪ ਕਾਰਜ ਰਚਿਆ। ਸਭਨਾ ਖਸਮ ਏਕ ਹੈ ਗੁਰਮੁਖ ਜਾਣੀਐ, ਹੁਕਮੀ ਲਿਖੈ ਸਿਰ ਲੇਖ ਵਿਣ ਕਲਮ ਮਸਵਾਣੀਐ। ਸਤ ਸੰਗਤ ਮੇਲਾਪ ਜਿਥੈ ਹਰ ਗੁਣ ਸਦਾ ਵਖਾਣੀਐ, ਨਾਨਕ ਸੱਚਾ ਸ਼ਬਦ ਸਲਾਹੇ ਸੱਚ ਪਛਾਣੀਐ। ਸਤ ਸੰਗਤ ਮੇਲਾਪ ਜਿਥੈ ਹਰ ਗੁਣ ਸਦਾ ਵਖਾਣੀਐ, ਨਾਨਕ ਸੱਚਾ ਸ਼ਬਦ ਸਲਾਹੇ ਸੱਚ ਪਛਾਣੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।